ਸਾਡੇ ਹੱਕ ਇੱਥੇ ਰੱਖ। ਐਸਕੇਐਮ ਜਿੰਦਾਬਾਦ, ਜਿੰਦਾਬਾਦ। ਐਸਕੇਐਮ ਜਿੰਦਾਬਾਦ। ਮਹਿਲਾ ਕਿਸਾਨ ਯੂਨੀਅਨ ਜਿੰਦਾਬਾਦ। ਮਹਿਲਾ ਕਿਸਾਨ।
ਇੱਕ ਪਾਸੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ ਆਪਣੇ ਹੱਕਾਂ ਦੀ ਰਾਖੀ ਦੇ ਲਈ, ਉਹਨਾਂ ਦੇ ਵੱਲੋਂ ਬਾਰ-ਬਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਭਾਰਤ ਬੰਦ ਦਾ ਐਲਾਨ ਕਰ ਦਿੱਤਾ। 16 ਫਰਵਰੀ ਦਾ ਦਿਨ ਹੈ ਤੇ ਅੱਜ ਭਾਰਤ ਬੰਦ ਹੈ। ਵੱਖ-ਵੱਖ ਤਸਵੀਰਾਂ ਵਿੱਚ ਤੁਹਾਡੇ ਨਾਲ ਭਾਰਤ ਬੰਦ ਦੀਆਂ ਸਾਂਝੀਆਂ ਕੀਤੀਆਂ ਨੇ ਤੇ ਦੱਸਦੀ ਕਿ ਰੋਡ ਜਾਮ ਕੀਤਾ ਗਿਆ ਹੈ, 4 ਵਜੇ ਤੱਕ ਇਹ ਰੋਡ ਜਾਮ ਰਹਿਣਾ ਹੈ। ਤੇ ਜਲੰਧਰ ਦੇ ਪੀਏਪੀ ਚੌਂਕ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਕਿ ਮਹਿਲਾ ਕਿਸਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਮੈਮ, ਜੇ ਆਪਾਂ ਦੇਖੀਏ ਤਾਂ ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਲਗਾਤਾਰ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ। ਹਾਲਾਂਕਿ ਹੁਣ ਥੋੜੀ ਸ਼ਾਂਤੀ ਜਿਹੜੀ ਹੈ, ਕਿਹਾ ਜਾ ਰਿਹਾ ਕਿ ਹੁਣ ਉੱਥੇ ਥੋੜੀ ਹੈਗੀ ਹੈ, ਤਾਂ ਕੀ ਹਾਲਾਤ ਨੇ ਉੱਥੋਂ ਦੇ, ਤਾਂ ਕਿਵੇਂ ਦੇਖ ਰਹੇ ਹੋ ਕਿ ਕਿਵੇਂ ਹਰਿਆਣਾ ਪੁਲਿਸ ਲਗਾਤਾਰ ਤਸ਼ੱਦਦ ਕਰ ਰਹੀ ਹੈ ਕਿਸਾਨਾਂ ਤੇ, ਇਹ ਸਾਰੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਰਾਜਵਿੰਦਰ ਕੌਰ ਰਾਜੂ, ਮਹਿਲਾ ਕਿਸਾਨ ਯੂਨੀਅਨ ਪ੍ਰਧਾਨ। ਇਹ ਜਿਹੜੇ ਸਾਡੇ ਉੱਥੇ ਸ਼ੰਭੂ ਬਾਰਡਰ ਤੇ ਅਸੀਂ ਸਾਰੇ ਗਏ ਹੋਏ ਆ, ਇਹ ਸਰਕਾਰਾਂ ਦੇ ਉਸ ਵਾਅਦੇ ਤੇ ਅਸੀਂ ਪਹੁੰਚੇ ਆ, ਕਿਉਂਕਿ 2 ਸਾਲ ਅਸੀਂ ਵੇਟ ਕੀਤੀ ਕੇਂਦਰ ਸਰਕਾਰ ਦੀ ਵੀ ਸਾਨੂੰ ਐਮਐਸਪੀ ਤੇ ਸਾਨੂੰ ਕਾਨੂੰਨੀ ਗਾਰੰਟੀ ਬਣਾਈ ਜਾਵੇ, ਜਿਹੜਾ ਸਾਨੂੰ ਲਿਖਤੀ ਭਰੋਸਾ ਇਹਨਾਂ ਨੇ ਦਿੱਤਾ ਸੀ 9 ਦਸੰਬਰ 2021 ਨੂੰ। ਅਸੀਂ ਉਸ ਭਰੋਸੇ ਨੂੰ 2 ਸਾਲ ਵੇਟ ਕੀਤੀ ਆ ਜੀ, ਤੇ ਮੋਦੀ ਸਰਕਾਰ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਉਹਨਾਂ ਵਿੱਚ ਕੀਤੀ, ਨਾ ਸਾਨੂੰ ਬੁਲਾਇਆ। ਫਿਰ ਸਾਨੂੰ ਮਜਬੂਰਨ ਹੋ ਕੇ ਸਾਨੂੰ ਕੇਂਦਰ ਸਰਕਾਰ ਦੇ ਵਿਰੁੱਧ ਸ਼ੰਭੂ ਬਾਰਡਰ ਤੋਂ ਅਸੀਂ ਦਿੱਲੀ ਜਾਣਾ ਆ ਜੀ। ਸ਼ੰਭੂ ਬਾਰਡਰ ਸਾਡਾ ਕੋਈ ਟਿਕਾਣਾ ਨਹੀਂ ਹੈਗਾ। ਇਹ ਸਾਨੂੰ ਸਰਕਾਰ ਨੇ ਰੋਕਿਆ ਆ, ਕੇਂਦਰ ਸਰਕਾਰ, ਹਰਿਆਣਾ ਸਰਕਾਰ। ਵਿੱਚ ਮੈਂ ਇਹ ਵੀ ਕਹਿੰਦੀ ਆ, ਸਾਡੀ ਪੰਜਾਬ ਸਰਕਾਰ ਵੀ ਰਲੀ ਹੋਈ ਆ। ਤੁਹਾਡੇ ਸ਼ੰਭੂ ਬਾਰਡਰ ਤੇ, ਤੁਹਾਡੇ ਪੰਜਾਬ ਏਰੀਏ 'ਚ ਤੁਹਾਡੇ ਲੋਕਾਂ ਨਾਲ ਇੰਨਾ ਧੱਕਾ ਹੋ ਰਿਹਾ ਆ, ਤੁਸੀਂ ਕਿੱਥੇ ਆ? ਛੱਡ ਆਪਣੀ ਕੁਰਸੀ। ਅੱਜ ਕੈਪਟਨ ਨੂੰ ਕਹਿੰਦਾ ਸੀ ਇਹੋ ਹੀ ਭਗਵੰਤ ਮਾਨ ਵੀ ਐਮਐਸਪੀ ਜੇ ਕਿਸਾਨਾਂ ਨੂੰ ਨਹੀਂ ਦੇ ਸਕਦਾ ਤਾਂ ਕੁਰਸੀ ਛੱਡ ਦੇਵੇ। ਅੱਜ ਅਸੀਂ ਕਹਿੰਦੇ ਆ, ਸਾਡੇ ਖਾਤਰ ਕੁਰਸੀ ਛੱਡ ਦੇਵੇ ਤੇ ਚੱਲੇ ਸਾਡੇ ਨਾਲ ਸ਼ੰਭੂ ਬਾਰਡਰ ਤੇ, ਤੇ ਉੱਥੋਂ ਅੱਗੋਂ ਸਾਨੂੰ ਨਾਲ ਲੈ ਕੇ ਜਾਵੇ ਦਿੱਲੀ। ਅਸੀਂ ਦਿੱਲੀ ਜਾਣਾ, ਸਾਨੂੰ ਦਿੱਲੀ ਜਗ੍ਹਾ ਮਿਲਣੀ ਚਾਹੀਦੀ, ਅਸੀਂ ਉੱਥੇ ਬੈਠ ਕੇ ਆਪਣਾ ਸੰਘਰਸ਼ ਕਰਨਾ ਆ। ਕਿਉਂ ਨਹੀਂ ਸਰਕਾਰਾਂ, ਇਹ ਤਿੰਨੋਂ ਸਰਕਾਰਾਂ ਆਪਸ 'ਚ ਰਲੀਆਂ ਹੋਈਆਂ ਆ, ਆਪ ਹਰਿਆਣਾ ਸਰਕਾਰ ਬੀਜੇਪੀ ਦੀ ਤੇ ਕੇਂਦਰ ਸਰਕਾਰ ਜੀ।
ਮੈਡਮ, 3 ਮੀਟਿੰਗਾਂ ਹੋ ਚੁੱਕੀਆਂ ਕਿਸਾਨਾਂ ਦੀਆਂ ਤੇ ਕੇਂਦਰੀ ਮੰਤਰੀਆਂ ਦੀਆਂ, 3 ਮੀਟਿੰਗਾਂ ਜਿਹੜੀਆਂ ਨੇ ਬੇਨਤੀਜਾ ਰਹੀਆਂ ਨੇ। ਹਾਲਾਂਕਿ ਕਿਹਾ ਜਾ ਰਿਹਾ ਕਿ ਚੌਥੀ ਮੀਟਿੰਗ ਹੁਣ ਰੱਖੀ ਹੈ ਐਤਵਾਰ ਦੀ। ਲੱਗਦਾ ਕਿ ਉਸ ਦੇ ਵਿੱਚ ਤੁਹਾਡੇ ਜਿਹੜੇ ਹੱਕ ਨੇ, ਤੁਹਾਡੀਆਂ ਮੰਗਾਂ ਨੇ, ਉਹਨਾਂ ਨੂੰ ਮੰਨਿਆ ਜਾ ਸਕਦਾ ਹੈ?
ਇਹਨਾਂ ਦੇ ਅੰਦਰ ਜੀ ਚੋਰ ਆ। ਉਹ ਚੋਰ ਇਸ ਕਰਕੇ ਆ ਕਿਉਂਕਿ ਅਡਾਨੀ ਤੇ ਅੰਬਾਨੀ ਨੂੰ ਇਹਨਾਂ ਨੇ ਤਾਂ ਚੱਕਣਾ ਆ। ਸਾਡੇ ਲਈ ਹਮਦਰਦੀ ਇਹਨਾਂ ਲਈ ਨਹੀਂ। ਜੇ ਇਹਨਾਂ ਨੂੰ ਇਹੋ ਹੀ ਅਡਾਨੀ ਅੰਬਾਨੀ ਤੋਂ ਵੋਟਾਂ ਲੈ ਲੈਣ, ਸਾਡੇ ਇੱਥੇ ਕੀ ਕਰਨ ਆਉਂਦੇ ਨੇ? 13 ਐਮਪੀ ਦੀਆਂ ਸੀਟਾਂ ਬੀਜੇਪੀ ਨੇ ਲੈਣੀਆਂ ਇੱਥੋਂ। ਮੈਂ ਇਹੋ ਹੀ ਕਹਿੰਦੀ, ਆਪਣੇ ਭਰਾਵਾਂ ਭੈਣਾਂ ਨੂੰ ਅਪੀਲ ਕਰਦੀ ਆ, ਜਦੋਂ ਆਉਂਦੇ ਆ ਉਦੋਂ ਛਿੱਤਰਾਂ ਦੇ ਇਹਨਾਂ ਦੇ ਹਾਰ ਪਾਓ ਗਲਾਂ 'ਚ, ਨਾਲੇ ਦੱਸੋ ਅੱਜ ਹੁਣ ਮੈਂ ਜੇ ਤਾਜ਼ੀ ਖਬਰ ਦੱਸਾਂ, ਸ਼ੰਭੂ ਬਾਰਡਰ ਤੇ ਸਾਡਾ ਇੱਕ ਕਿਸਾਨ ਦੀ ਮੌਤ ਹੋ ਗਈ, ਸ਼ਹੀਦ ਹੋ ਗਿਆ ਆ ਉਹ 63 ਸਾਲਾਂ ਦਾ, ਗੁਰਦਾਸਪੁਰ ਜ਼ਿਲ੍ਹੇ ਦਾ, ਚਾਚੇ ਕੀ ਪਿੰਡ ਦਾ। ਹਾਂਜੀ, ਉਹ ਸ਼ਹੀਦ ਹੋ ਗਿਆ ਉੱਥੇ। ਅਥਰੂ ਗੈਸ ਜਿਹੜੀ ਸੀ ਉਹ ਸਾਡਾ ਬਜ਼ੁਰਗ ਸਹਿ ਨਹੀਂ ਸਕਿਆ, ਉਹ ਇੰਨੀ ਜ਼ਹਿਰੀਲੀ ਐਕਸਪਾਇਰੀ ਡੇਟਾਂ ਜਿਹੜੀਆਂ ਸਾਡੇ ਤੇ ਇਹ ਗੈਸਾਂ ਭਰਾ ਰਹੇ ਨੇ, ਉਸ ਦੇ ਕਰਕੇ 54 ਸਾਡੇ ਜਵਾਨ ਜਿਹੜੇ ਜ਼ਖਮੀ, ਪੂਰੀ ਤਰ੍ਹਾਂ ਜ਼ਖਮੀ ਜਿਹਨਾਂ ਨੂੰ ਕਹਿੰਦੇ ਹੁੰਦੇ, ਜ਼ਖਮੀ ਹੋਏ ਆ, ਹਜੇ ਉੱਠਣ ਜੋਗੇ ਨਹੀਂ ਹੈਗੇ। ਤੇ ਇਸ ਕਰਕੇ ਅਸੀਂ ਕਹਿੰਦੇ ਪੰਜਾਬ ਸਰਕਾਰ ਨੂੰ, ਕਿੱਥੇ ਤੂੰ ਸੁੱਤੀ ਪਈ ਆ? ਤੇਰਾ ਪੰਜਾਬ ਸਾਰਾ ਉਹ ਮਾਰੀ ਜਾਂਦੇ ਆ, ਹਰਿਆਣਾ ਵਾਲਾ ਵੀ ਤਾਂ ਕੇਂਦਰ ਵਾਲਾ ਵੀ। ਅੱਜ ਤੂੰ ਕਿੱਥੇ ਆ? ਛੱਡ ਕੁਰਸੀ, ਸਾਡੇ ਨਾਲ ਚੱਲ।
ਮੈਡਮ, 2 ਸਾਲਾਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਸੀਗੇ। 2021 ਦਾ ਇਹ ਫੈਸਲਾ ਸੀਗਾ ਜਿਸ ਵਿੱਚ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਲਿਖਤੀ ਦੇ ਵਿੱਚ ਦਿੱਤਾ ਗਿਆ ਸੀ ਕਿ ਐਮਐਸਪੀ ਤੇ ਕਾਨੂੰਨ ਬਣੇਗਾ। 2 ਸਾਲ ਬੀਤ ਚੁੱਕੀ ਹੈ। 2 ਸਾਲਾਂ ਬਾਅਦ ਤਿੰਨ ਮੀਟਿੰਗਾਂ ਹੋਈਆਂ, ਚੌਥੀ ਮੀਟਿੰਗ ਹੋਣੀ ਹੈ। ਹਾਲਾਂਕਿ ਪਾਰਲੀਮੈਂਟ ਦਾ ਸੈਸ਼ਨ ਵੀ ਉਹਨਾਂ ਦਾ ਖਤਮ ਹੋ ਚੁੱਕਿਆ ਹੈ। ਕਿਵੇਂ ਲੱਗਦਾ ਕਿ ਸਰਕਾਰ ਤੁਹਾਨੂੰ ਲਾਰਾ ਲਗਾ ਰਹੀ ਹੈ ਜਾਂ ਫਿਰ ਤੁਹਾਡੀਆਂ ਮੰਗਾਂ ਮੰਨ ਲਵੇਗੀ, ਤੁਹਾਨੂੰ ਐਮਐਸਪੀ ਤੇ ਕਾਨੂੰਨ ਬਣਾ ਕੇ ਦੇਵੇਗੀ?
ਨਹੀਂ ਜੀ, ਇਹਨਾਂ ਨੇ ਸਾਨੂੰ ਲਾਰਾ ਲਾਉਣਾ। ਮੀਟਿੰਗਾਂ ਜਿਹੜੀਆਂ ਇਹਨਾਂ ਨੇ 18 ਨੂੰ ਐਤਵਾਰ ਨੂੰ ਵੀ ਸੱਦੀ ਆ ਨਾ, ਜੇ ਉਹ ਜਿਹੜੀ ਵੀ ਗੱਲ ਕਰਨੀ ਆ, ਇਹ ਆ ਸਾਡੀ ਜਿਹੜੀ ਰਾਤੀ ਮੀਟਿੰਗ ਹੋਈ ਸੀ ਉਹਦੇ ਵਿੱਚ ਨਿਬੇੜ ਦਿੰਦੇ ਗੱਲ। ਅੱਧੀ ਰਾਤ ਤੱਕ ਇਹ ਸਾਡੇ ਕਿਸਾਨਾਂ ਨੂੰ ਲੈ ਕੇ ਖੱਜਲ ਖਵਾਰ ਸਾਨੂੰ ਇਹਨਾਂ ਨੇ ਕੀਤਾ ਹੈ। ਹੁਣ ਇਹਨਾਂ ਨੇ 18 ਦੀ ਰੱਖ ਲਈ, ਉਹਦੇ ਵਿੱਚ ਵੀ ਕੋਈ ਸਿਰਾ ਬੰਨਾ ਨਹੀਂ ਇਹਨਾਂ ਨੇ ਲਾਉਣਾ। ਇਹਨਾਂ ਨੇ ਸਿਰਫ ਚੋਣ ਜਾਤ ਇਹੋ ਦੀ ਵੇਟ ਕਰਦੇ ਪਏ ਆ, ਕੋਰਟ ਦੀ ਵੇਟ ਕਰਦੇ ਪਏ ਆ ਵੀ ਹਾਂ ਵੀ ਕਦੋਂ ਚੋਣ ਜਾਬਤਾ ਲੱਗਦਾ ਆ ਤੇ ਅਸੀਂ ਆਪਣੇ ਹੱਥ ਖੜੇ ਕਰ ਦਈਏ ਵੀ ਹੁਣ ਹੋ ਨਹੀਂ ਸਕਦਾ, ਇਲੈਕਸ਼ਨਾਂ ਤੋਂ ਬਾਅਦ ਅਸੀਂ ਕੁਝ ਕਰਾਂਗੇ ਜੀ।
ਮੈਡਮ, ਮਹਿਲਾ ਕਿਸਾਨ ਆਗੂਆਂ ਦੀ ਕੀ ਰਣਨੀਤੀ ਹੈ? ਜੇਕਰ ਪੱਕਾ ਮੋਰਚਾ ਲੱਗਦਾ ਹੈ, ਜੇ ਤੁਹਾਨੂੰ ਦਿੱਲੀ ਕੂਚ ਕਰਨਾ ਪੈਂਦਾ ਤਾਂ ਕੀ ਰਣਨੀਤੀ ਹੈ? ਪਿੰਡਾਂ ਪਿੰਡਾਂ ਦੇ ਵਿੱਚ ਕਿਵੇਂ ਦੀ ਤਿਆਰੀ ਚੱਲ ਰਹੀ ਹੈ ਇਸ ਸਮੇਂ?
ਅਸੀਂ ਪਹਿਲਾਂ ਵੀ ਗਏ ਸੀ ਜੀ, ਜਦੋਂ ਸਾਡਾ 24, 25, 26 ਨਵੰਬਰ ਨੂੰ, ਅਸੀਂ 24 ਨਵੰਬਰ ਨੂੰ 2020 ਨੂੰ ਇੱਥੋਂ ਤੁਰ ਪਏ ਸੀ ਜੀ, ਤੇ 26 ਨਵੰਬਰ 2020 ਨੂੰ ਅਸੀਂ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਗਏ ਸੀ। ਅਸੀਂ ਮਹਿਲਾ, ਅਸੀਂ ਜਿਹੜੀਆਂ ਆ ਮੇਰੀਆਂ ਪੂਰੀਆਂ ਭੈਣਾਂ, ਅਸੀਂ ਨਾਲ ਡਟ ਕੇ ਖੜੇ ਸੀ ਆਪਣੇ ਭਰਾਵਾਂ ਦੇ। ਸਾਡੇ ਵੀ ਮੰਗਾਂ, ਸਾਡੀ ਵੀ ਹੱਕੀ ਮੰਗਾਂ ਆ ਇਹੋ। ਇਹ ਸਾਡੇ ਇਕੱਲੇ ਵੀਰਾਂ ਦੀਆਂ ਨਹੀਂ ਓ, ਇਹ ਸਾਡੀਆਂ ਵੀ ਆ ਨਾਲ ਮੰਗਾਂ, ਕਿਉਂਕਿ ਕਿਸਾਨੀ ਜਿਹੜੀ ਆ ਇਹ ਇਕੱਲਾ ਮਰਦ ਨਹੀਂ ਕਰਦਾ, ਨਾਲ ਔਰਤ ਵੀ ਕਰਦੀ ਆ, ਤਾਂ ਸਾਰੇ ਪੂਰੇ ਦੇਸ਼ ਦੇ ਲੋਕਾਂ ਦੇ ਜਿਹੜਾ ਭੰਡਾਰ ਭਰਦਾ ਤੇ ਦੇਸ਼ ਦਾ ਜਿਹੜਾ ਅੰਨ ਆ ਵੱਧਦਾ ਆ ਤੇ ਲੋਕਾਂ ਦਾ ਢਿੱਡ ਭਰਦਾ ਆ। ਹਾਂਜੀ,
ਤੇ ਇਸ ਵਾਰ ਤੁਹਾਡੀ ਤਿਆਰੀ ਪੂਰੀ ਹੈ? ਜੇਕਰ ਲੋੜ ਪੈਂਦੀ ਹੈ ਤੁਸੀਂ ਜਾਓਗੇ?
ਪੂਰੀ ਜੀ ਪੂਰੀ। ਸਾਡੀ ਪਹਿਲਾਂ ਵੀ ਤਿਆਰੀ ਪੂਰੀ ਸੀ ਜੀ, ਹੁਣ ਵੀ ਪੂਰੀ ਆ। ਸਾਨੂੰ ਤਾਂ ਬਸ ਇੱਕ ਇਸ਼ਾਰਾ ਚਾਹੀਦਾ ਆ, ਅਸੀਂ ਪਹੁੰਚਣ ਨੂੰ ਤਿਆਰ ਆ। ਅਸੀਂ ਮਰਨੋਂ ਨਹੀਂ ਡਰਦੇ। ਅਸੀਂ ਕੌਮ ਕਿਹਦੇ ਆ? ਮਾਈ ਭਾਗ ਕੌਰ ਦੀਆਂ ਅਸੀਂ ਵਾਰਸਾਂ ਆ। ਅਸੀਂ ਉਸ ਕੌਮ ਦੇ ਵਿੱਚੋਂ ਆ। ਅਸੀਂ ਡਰਨੋਂ ਨਹੀਂ ਕਦੀ ਡਰਦੇ, ਅਸੀਂ ਮਰਨੋਂ ਨਹੀਂ ਕਦੀ ਡਰਦੀਆਂ ਹੈਗੀਆਂ। ਜੋ ਹੁੰਦਾ ਹੋ ਜਵੇ, ਕੋਈ ਗੱਲ ਨਹੀਂ। ਹਾਂਜੀ।
ਤਾਂ ਮੇਰੇ ਨਾਲ ਮਹਿਲਾ ਕਿਸਾਨ ਆਗੂ ਮੌਜੂਦ ਸੀਗੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਚੀਜ਼ ਤੋਂ ਡਰਦੀਆਂ ਨਹੀਂ, ਉਹ ਕਿਸਾਨਾਂ ਦੇ ਨਾਲ ਡਟ ਕੇ ਖੜੀਆਂ ਨੇ। ਜੇਕਰ ਪੱਕੇ ਮੋਰਚੇ ਲਾਉਣ ਦੀ ਲੋੜ ਪਈ ਤਾਂ ਉਹ ਪੱਕਾ ਮੋਰਚਾ ਲਗਾਉਣ ਦੇ ਲਈ ਦਿੱਲੀ ਕੂਚ ਕਰ ਜਾਣਗੀਆਂ। ਦੱਸਦੀ ਕਿ ਹਾਲਾਂਕਿ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ, ਇੱਕ ਚੌਥੇ ਦੌਰ ਦੀ ਮੀਟਿੰਗ ਬਾਕੀ ਹੈ, ਐਤਵਾਰ ਦਾ ਸਮਾਂ ਰੱਖਿਆ ਹੈ। ਇਹ ਤਾਂ ਸਮਾਂ ਦੱਸੇਗਾ ਕਿ ਕੀ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਫਿਰ ਕਿਸਾਨਾਂ ਨੂੰ ਦਿੱਲੀ ਕੂਚ ਕਰਨਾ ਪੈਂਦਾ ਹੈ। ਇਹ ਤਾਂ ਸਮੇਂ ਤੇ ਡਿਪੈਂਡ ਕਰ ਰਿਹਾ ਹੈ, ਸਮਾਂ ਦੱਸੇਗਾ ਕਿ ਕੀ ਫੈਸਲਾ ਹੁੰਦਾ ਹੈ। ਪਰ ਕਿਸਾਨਾਂ ਦੇ ਵੱਲੋਂ ਤਿਆਰੀ ਪੂਰੀ ਕਰ ਲਈ ਗਈ ਹੈ। ਜੇਕਰ ਉਹਨਾਂ ਦਾ ਕਹਿਣਾ ਹੈ ਕਿ ਲੋੜ ਪਈ ਤਾਂ ਉਹ ਗੁਰੇਜ਼ ਨਹੀਂ ਕਰਨਗੇ। ਪੱਕੇ ਮੋਰਚੇ ਲਗਾਉਣ ਦੇ ਲਈ ਮਹਿਲਾ ਕਿਸਾਨ ਆਗੂ ਵੀ ਤਿਆਰ ਨੇ, ਤਿਆਰ ਬਰ ਤਿਆਰ ਨੇ, ਪਿੰਡਾਂ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਜੇਕਰ ਲੋੜ ਪਈ ਤਾਂ ਉਹ ਵੀ ਦਿੱਲੀ ਮੋਰਚੇ ਤੇ ਜ਼ਰੂਰ ਪਹੁੰਚਣਗੇ। ਕੈਮਰਾਮੈਨ ਤਰੁਣ ਦੇ ਨਾਲ ਅੰਸ਼ ਚੱਡਾ, Punjabi Bulletin, ਜਲੰਧਰ।